ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਅਸੀਂ ਵੀ, ਸਾਡਾ ਪਰਿਵਾਰ ਵੀ ਸਾਰਾ ਠੀਕ ਆ। ਤੇ ਸਵੇਰ ਦੇ ਵੱਜ ਗਏ ਨੇ 10:30 ਤੇ ਹੁਣ ਨਾ ਨਹਾ ਧੋ ਆਪਾਂ ਸਵੇਰ ਦਾ ਲਿਆ ਤੇ ਹੁਣ ਬਸ ਮੈਂ ਪੱਗ ਬੰਨ੍ਹਣੀ ਆ। ਤੇ ਮੈਡਮ ਹੁਣੇ ਕਹਿੰਦੇ ਪਹਿਲਾਂ ਰੋਟੀ ਖਾ ਲਓ। ਤੇ ਰੋਟੀ ਖਾਣ ਲੱਗਾ, ਰੋਟੀ ਖਾਣ ਤੋਂ ਬਾਅਦ ਫਿਰ ਮੈਂ ਦਸਤਾਰ ਬੰਨ੍ਹਦਾ। ਦਸਤਾਰ ਬੰਨ੍ਹਣ ਤੋਂ ਬਾਅਦ ਫਿਰ ਆਪਾਂ ਅੱਜ ਜਾਣਾ ਕਿਤੇ, ਉਹੀ ਐਕਸੀਡੈਂਟ ਦੇ ਮਸਲੇ 'ਚ ਜਾਣਾ ਆ। ਤੇ ਉਹ ਵੀ ਦੇਖਦੇ ਆ। ਉੱਦਾਂ ਤਾਂ ਉਹ ਕਹੀ ਜਾਂਦਾ, ਫੋਨ ਕਰੀ ਜਾਂਦਾ, ਕਹਿੰਦਾ ਆਉਣਾ ਅੱਜ ਉਹਨਾਂ ਨੇ, ਪਰ ਹਜੇ ਤੱਕ ਮੈਨੂੰ ਕੱਚਾ ਪੱਕਾ ਹੀ ਲੱਗਦਾ ਉਹਨਾਂ ਦਾ। ਤੇ ਬਾਕੀ ਇੱਧਰ ਮੈਡਮ ਦੇਖ ਲਓ, ਲੋ ਲਾਈਟ ਪੈਣ ਡਈ ਇੱਧਰੋਂ। ਕਿੱਧਰ ਗਏ?
ਹੈਲੋ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅਸੀਂ ਲੱਗੇ ਹੋਏ ਆ ਬੱਚੇ ਭੇਜ ਕੇ ਸਕੂਲੇ ਤੇ ਲੱਗੇ ਹੋਏ ਆ ਆਪਾਂ ਰੋਟੀ ਦੁਆਲੇ ਹੁਣ, ਕਿਉਂਕਿ ਡੈਡੀ ਜੀ ਰੋਟੀ ਖਾਣ ਡਏ ਆ, ਸਰਦਾਰ ਜੀ ਹੁਣਾਂ ਰੋਟੀ ਪਾ ਕੇ ਰੱਖ ਦਿੱਤੀ ਆ। ਤੇ ਮੈਂ ਕਿਹਾ ਇਹ ਖਾ ਲੈਣ, ਫਿਰ ਆਪਾਂ ਘਰ ਦੀ ਸਫਾਈ ਕਰਕੇ ਫਿਰ ਆਪਾਂ ਵੀ ਤਿਆਰ ਹੋਵਾਂਗੇ।
ਕਿਉਂਕਿ ਸਾਡੀ ਰੋਟੀ ਆ ਗਈ ਆ ਤੇ ਰਾਤ ਦੇ ਪੁਲਾਓ ਬਣਾਏ ਸੀ, ਉਹ ਪਏ ਸੀਗੇ, ਤਾਜ਼ੀ ਰੋਟੀ ਆ ਤੇ ਕੜ੍ਹੀ ਵੀ ਬਣਾਈ ਸੀ ਰਾਤੀ, ਉਹ ਪਈ ਆ। ਤੇ ਨਾਲ ਨਾਲ ਮੈਂ ਹੁਣ ਟੀਵੀ ਦੇਖੂੰਗਾ, ਨਾਲ ਨਾਲ ਰੋਟੀ ਖਾਊਂਗਾ। ਹਾਂਜੀ, ਅਸੀਂ ਪ੍ਰਸ਼ਾਦਾ ਨਾ ਛਕ ਲਿਆ ਹੁਣ ਤੇ ਮੈਡਮ ਹੁਣੇ ਛਕਣ ਡਏ ਆ ਉੱਧਰ। ਮੈਂ ਹੁਣ ਦਸਤਾਰ ਬੰਨੂੰਗਾ, ਦਸਤਾਰ ਬੰਨ੍ਹ ਕੇ ਤੇ ਫਿਰ ਮੈਂ ਹਜੇ ਵੀ ਉਹਦਾ ਫੋਨ ਉਡੀਕਣ ਡਿਆ ਆ। ਫੋਨ ਜਦੋਂ ਆਊਗਾ ਤੇ ਫਿਰ ਜਾਂਦੇ ਆ। ਆ ਜੇ ਤੇ ਵਧੀਆ, ਜੇ ਨਾ ਆਇਆ ਤੇ ਫਿਰ ਤਿਆਰ ਤਾਂ ਹੋਣਾ ਹੀ ਆ, ਫਿਰ ਮਾਰਕੀਟ ਜਾ ਕੇ ਆਵਾਂਗੇ ਥੋੜ੍ਹਾ, ਮੈਂ ਤੇ ਮੈਡਮ ਹੁਣੇ ਮਾੜਾ ਮੋਟਾ ਘੁੰਮ ਆਵਾਂਗੇ ਨਾ, ਕਿਉਂਕਿ ਨਿਆਣਿਆਂ ਨੂੰ ਨਹੀਂ ਕਿਤੇ ਲੈ ਕੇ ਜਾਣਾ ਹੁਣ, ਸਾਡਾ ਮਹਾਰਾਜ ਬਹੁਤ ਪਿੱਛੇ ਪੈਣ ਡਿਆ ਆ ਤੇ ਨਾ ਹੀ ਉਹਨਾਂ ਦੀ ਛੁੱਟੀ ਕਰਾਉਣੀ ਆ ਹੁਣ ਉਹਨਾਂ ਦੀ ਕੋਈ ਵੀ। ਬਾਕੀ ਦੇਖਦੇ ਆ। ਹਜੇ ਮੈਡਮ ਨੇ ਕੰਮ ਕਰਕੇ ਹਟਣਾ, ਹਜੇ ਤੱਕ ਮੈਡਮ ਪ੍ਰਸ਼ਾਦੇ ਛਕਣ ਡਏ ਹਜੇ ਤੱਕ। ਮੈਂ ਨਾ ਪੂਣੀ ਹੁਣ ਕਰ ਲਈ ਆ, ਪੂਣੀ ਕਰਕੇ ਹਟਿਆ ਆ ਤੇ ਉੱਧਰੋਂ ਵੀ ਫੋਨ ਆ ਗਿਆ ਸੀਗਾ, ਕਹਿੰਦੇ ਕਿ ਟਰੱਕ ਤੁਰ ਪਿਆ ਉੱਥੋਂ ਤੇ ਤੁਸੀਂ ਵੀ ਆ ਜਾਓ ਨਾ। ਤੇ ਬਸ ਹੁਣ 5-10 ਮਿੰਟ ਤਿਆਰ ਹੋ ਕੇ ਤੇ ਮੈਂ ਨਿਕਲ ਜਾਣਾ ਆ। ਤੇ ਮੈਡਮ ਹੁਣ ਇੱਧਰ ਆਰਾਮ ਫਰਮਾ ਰਹੇ ਨੇ। ਮੈਡਮ ਜੀ, ਹਾਂ ਮੈਡਮ ਜੀ, ਹਾਂ ਮੈਡਮ ਜੀ ਹੁਣ ਇੱਧਰ ਸੁੱਤੇ ਨੇ। ਤੇ ਇਹਨਾਂ ਨੇ ਨਹੀਂ ਜਾਣਾ ਨਾਲ, ਕਹਿੰਦੇ ਸੀ ਨਿਆਣਿਆਂ ਨਾਲ ਆ ਜਾਣਾ, ਫਿਰ ਔਖਾ ਹੋ ਜਾਣਾ ਥੋੜ੍ਹਾ ਜਿਹਾ ਨਾ। ਤੇ ਇਸ ਕਰਕੇ ਮੈਂ ਤੇ ਭਾਜੀ ਚੱਲੇ ਆ ਹੁਣ। ਬਸ ਹੁਣ ਪੱਗ ਬੰਨ੍ਹਦਾ ਮੈਂ।
ਲਓ ਜੀ, ਦਸਤਾਰ ਆਪਾਂ ਲਈ ਬੰਨ੍ਹ ਹੁਣ, ਤੇ ਹੁਣ ਮੈਂ ਆਪਣੀ ਬੀਅਰਡ ਸੈੱਟ ਕਰਾਂਗੇ। ਬੀਅਰਡ ਸੈੱਟ ਕਰਕੇ ਤੇ ਫਿਰ ਆਪਾਂ ਚੱਲਦੇ ਹਾਂ, ਦੇਖਦੇ ਹਾਂ ਕੀ ਕਹਿੰਦੇ ਆ ਉਹ। ਲਓ ਜੀ, ਅਸੀਂ ਹੁਣ ਦਾੜ੍ਹੀ ਵੀ ਸੈੱਟ ਕਰ ਲਈ ਆਪਣੀ, ਤੇ ਹੁਣ ਆਪਾਂ ਸ਼ੂਜ਼ ਪਾਵਾਂਗੇ ਤੇ ਨਿਕਲਦੇ ਹਾਂ ਫਿਰ ਨਾ। ਤੁਸੀਂ ਮੈਨੂੰ ਦੱਸਿਓ ਮੇਰੀ ਲੁੱਕ ਕਿਹੋ ਜਿਹੀ ਆ। ਆਹ ਲਓ ਫੜੋ, ਦਿਖਾਓ ਤਾਂ ਸਾਰਿਆਂ ਨੂੰ। ਠੀਕ ਲੱਗਦਾ ਤੁਹਾਨੂੰ? ਮੈਂ ਇੱਦਾਂ ਚੱਲ ਜਾ, ਹੁਣ ਪਤਾ ਨਹੀਂ ਕੀ ਕਰਨ ਜਾਣਾ, ਦੇਣਗੇ ਨਹੀਂ ਦੇਣਗੇ ਕਿਤੇ। ਤੇ ਤੁਸੀਂ ਸਾਰੇ ਜਾਣੇ ਦੱਸਿਓ ਜ਼ਰੂਰ ਕਿ ਕਿਹੋ ਜਿਹਾ ਲੱਗ ਰਿਹਾ। ਬਸ ਢਿੱਡ ਨੂੰ ਇਗਨੋਰ ਕਰਿਓ, ਢਿੱਡ ਬਹੁਤ ਛੇਤੀ ਅੰਦਰ ਕਰ ਲਾਂਗੇ ਆਪਾਂ। ਢਿੱਡ ਦਾ ਕੋਈ ਚੱਕਰ ਨਹੀਂ, ਢਿੱਡ ਕਰ ਲਾਂਗੇ। ਉਹ ਬਹਿ ਬਹਿ ਕੇ ਨਾ ਥੋੜ੍ਹਾ ਜਿਹਾ ਕੰਮ ਖਰਾਬ ਹੋ ਗਿਆ, ਤੇ ਹੁਣ ਥੋੜ੍ਹੀ ਡਾਈਟਿੰਗ ਵੀ ਸ਼ੁਰੂ ਕਰਨੀ ਹੈ ਤੇ ਜਿਮ ਵੀ ਸ਼ੁਰੂ ਕਰਾਂਗੇ ਥੋੜ੍ਹੇ ਟਾਈਮ ਤੱਕ ਨਾ। ਥੋੜ੍ਹੇ ਗਰਮੀਆਂ ਆਉਣ ਦਿਓ, ਫਿਰ ਜਿਮ ਵੀ ਸ਼ੁਰੂ ਕਰਨਾ ਹੈ, ਕਿਉਂਕਿ ਜਿਮ ਲਾਉਣ ਦਾ ਫਾਇਦਾ ਗਰਮੀਆਂ ਵਿੱਚ ਹੀ ਹੈ ਨਾ, ਪਸੀਨਾ ਨਿਕਲੂਗਾ। ਬਾਕੀ ਚਲੋ ਆਪਾਂ ਚੱਲਦੇ ਹਾਂ ਹੁਣ। ਸੈਲਫ ਮਾਰਨੀ ਜ਼ਰੂਰੀ ਆ, ਕਿਉਂਕਿ ਗੱਡੀ ਤਿੰਨ ਕੁ ਦਿਨ ਹੋ ਗਏ ਆਪਾਂ ਕੱਢੀ ਨਹੀਂ ਨਾ ਬਾਹਰ, ਤੇ ਇਹਦੀ ਸੈਲਫ ਮਾਰਦੇ ਹੁਣ।
ਇਹ ਵੀ ਵਿਚਾਰੀ ਗੱਡੀਆਂ ਵੀ ਧਾਂਦੀਆਂ, ਸਾਨੂੰ ਕਿੱਥੇ ਤੋਂ ਕਿੱਥੇ ਪਹੁੰਚਾ ਦਿੰਦੀਆਂ। ਥੋੜ੍ਹੀ ਗੰਦੀ ਹੋਈ ਆ, ਗੰਦੀ ਨੂੰ ਥੋੜ੍ਹਾ ਇਗਨੋਰ ਕਰਿਓ। ਤੇ ਅੱਜ ਇਹਦਾ ਖਰਚਾ ਲੈਣ ਜਾਣਾ ਆਪਾਂ। ਤੇ ਜ਼ਿਆਦਾ ਬਹਿਸ ਬਸਾਈ ਨਹੀਂ ਕਰਨੀ ਆਪਾਂ ਉਹਨਾਂ ਨਾਲ, ਬਸ ਉਹਨਾਂ ਦੀ ਗਲਤੀ, ਆਪਾਂ ਸਿਰਫ ਉਹਨਾਂ ਨੂੰ ਇਹੀ ਗੱਲ ਕਹਿਣੀ ਆ ਕਿ ਭਾਜੀ ਤੁਹਾਡੀ ਗਲਤੀ ਆ ਨਾ, ਤੇ ਤੁਸੀਂ ਸਾਨੂੰ ਜਿਹੜਾ ਸਾਡਾ ਨੁਕਸਾਨ ਹੋਇਆ ਬਸ ਉਹ ਭਰਪਾਈ ਕਰ ਦਿਓ, ਜਾਂ ਤੁਸੀਂ ਬਣਾ ਦਿਓ ਜਾਂ ਸਾਨੂੰ ਦੇ ਦਿਓ ਪੈਸੇ ਕਿ ਆਪਾਂ ਬਣਾ ਲੈਂਦੇ ਹਾਂ ਨਾ। ਚੱਲਦੇ ਹਾਂ। ਲਓ ਜੀ, ਮੈਂ ਨਿਕਲ ਗਿਆ ਘਰੋਂ ਤੇ ਹੁਣ ਮੈਂ ਜਾਊਂਗਾ ਉੱਧਰ ਕਵਲਜੀਤ ਭਾਜੀ ਵੱਲ ਤੇ ਭਾਜੀ ਹੁਣਾਂ ਲਊਂਗਾ ਨਾਲ, ਨਾਲ ਲੈ ਕੇ ਤੇ ਫਿਰ ਆਪਾਂ ਚੱਲਦੇ ਹਾਂ ਅੰਮ੍ਰਿਤਸਰ ਥਾਣੇ ਨਾ, ਜਾ ਕੇ ਦੇਖਦੇ ਹਾਂ ਕੀ ਗੱਲ ਬਾਤ ਹੁੰਦੀ ਹੈ ਨਾ। ਹਨਾ ਕ੍ਰਿਸ਼ਨਾ ਕਲੋਨੀ ਕਦੋਂ ਦਾ ਕੰਮ ਚੱਲਣ ਦਿਆ, ਸਾਰਾ ਹੀ ਪੱਟਿਆ ਇਹਨਾਂ ਨੇ ਇੱਥੋਂ ਨਾ। ਤੇ ਮੇਰੇ ਖਿਆਲ ਨਾਲੇ ਬਣਾਉਂਦੇ ਆ, ਨਾਲੇ ਬਣੇ ਨਵੇਂ ਤੇ ਉਹ ਕੰਮ ਚੱਲਣ ਦਿਆ, ਕਿਉਂਕਿ ਆਹ ਨਾਲੀਆਂ ਜਿਹੜੀਆਂ, ਆਹ ਨਾਲੀਆਂ ਪੁਰਾਣੀਆਂ ਆ, ਇਹ ਬਲੌਕ ਹੋ ਜਾਂਦੀਆਂ ਤੇ ਉਹਨਾਂ ਇਸ ਕਰਕੇ ਨਾ ਵੱਡੇ ਨਾਲੇ ਬਣਾਤੇ ਉਹਨਾਂ ਨੇ ਹੁਣ ਕਮੇਟੀ ਵਾਲਿਆਂ ਨੇ। ਤੇ ਮੂਹਰੇ ਕਾਟਨ ਕੈਂਡੀ ਵਾਲਾ ਜਾਣ ਦਿਆ ਆ। ਇਹ ਵੀ ਸਾਡੇ ਬਚਪਨ ਦੀਆਂ ਯਾਦਾਂ, ਬੜੀਆਂ ਖਾਈਦਾ ਹੁੰਦਾ ਸੀਗਾ। ਇਹ ਸਾਡਾ ਦਸੂਹੇ ਸ਼ਹਿਰ ਦਾ ਗੁਰਦੁਆਰਾ ਹੈ, ਨਿਸ਼ਾਨ ਸਾਹਿਬ ਤਾਂ ਹੁੰਦੀ ਦਾ ਹੋਣਾ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਰੱਖਿਓ ਗੁਰੂ ਮਹਾਰਾਜ ਜੀਓ। ਨਹੀਂ ਸਾਡੀ ਹੈਗੀ ਵਿਜੇ ਮਾਰਕੀਟ, ਦਸੂਹੇ ਦੀ ਵਿਜੇ ਮਾਰਕੀਟ ਆ, ਇੱਥੇ ਰਸ਼ ਕਾਫੀ ਜ਼ਿਆਦਾ ਰਹਿੰਦਾ ਆ। ਹੁਣ ਤਾਂ ਚਲੋ ਘੱਟ ਆ, ਪਰ ਸ਼ਾਮ ਨੂੰ ਈਵਨਿੰਗ ਵੇਲੇ ਨਾ ਕਾਫੀ ਰਸ਼ ਹੋ ਜਾਂਦਾ ਹੈ। ਜਿਹੜੇ ਜਿਹੜੇ ਦਸੂਹੇ ਨੂੰ ਬਿਲੋਂਗ ਕਰਦੇ ਉਹਨਾਂ ਨੂੰ ਤਾਂ ਪਤਾ ਹੋਣਾ ਸਾਰਿਆਂ ਨੂੰ ਨਾ। ਤੇ ਸਾਹਮਣੇ ਗੱਡੀ ਆ ਗਈ ਆ ਤੇ ਸਾਈਡ ਤੇ ਲਾ ਲਏ ਤੇ ਵਧੀਆ ਗੱਡੀ ਨਿਕਲ ਜੂਗੀ। ਥੱਲੇ ਨਾ ਬੜੀ ਸੋਹਣੀ ਪਾਰਕਿੰਗ ਬਣੀ ਪਈ ਆ ਤੇ ਸ਼ਾਮ ਨੂੰ ਵੀ ਕਾਫੀ ਲੋਕ ਨਾ ਗੱਡੀਆਂ ਬਾਹਰ ਲਾ ਦਿੰਦੇ ਆ ਤੇ ਉਹਦੇ ਕਰਕੇ ਥੋੜ੍ਹਾ ਟ੍ਰੈਫਿਕ ਜਾਮ ਹੋ ਜਾਂਦਾ ਹੈ। ਜਿੱਦਾਂ ਉਹ ਸਾਹਮਣੇ ਰਾਊਂਡ ਬੋਰਡ 'ਤੇ ਗੱਡੀਆਂ ਲਾਈਆਂ ਨਾ ਲੋਕਾਂ ਨੇ, ਰਾਊਂਡ ਬੋਰਡ ਪੂਰਾ ਇੱਕ ਪਾਸਿਓਂ ਬਲੋਕ ਹੋ ਗਿਆ ਆ ਤੇ ਬਾਈ ਚਾਂਸ ਕਿਸੇ ਨੇ ਉੱਧਰੋਂ ਸਾਹਮਣੇ ਗੱਡੀ ਆਉਂਦੀ ਹੋਈ, ਜਿੱਦਾਂ ਮੰਨ ਲਓ ਕਿ ਉਹ ਸਾਹਮਣੇ ਗੱਡੀ ਆਉਂਦਾ ਹੀ ਆ, ਆਟੋ ਰਿਕਸ਼ਾ ਆਉਂਦੇ ਆ ਨਾ ਸਾਹਮਣੇ, ਤੇ ਹੁਣ ਉਹ ਇੱਧਰ ਦੀ ਨਿਕਲ ਨਹੀਂ ਸਕਦਾ, ਹੁਣ ਮੈਨੂੰ ਸਾਈਡ ਕਰਨੀ ਪੈਣੀ ਗੱਡੀ ਸਾਰੀ ਇਹ। ਉਹ ਨਿਕਲੂਗਾ ਤੇ ਫਿਰ ਮੈਂ ਨਿਕਲੂੰਗਾ। ਆਹ ਚੱਕਰ ਆ ਬਸ, ਲੋਕੀ ਨਾ ਥੋੜ੍ਹਾ ਸੋਚਦੇ ਨੀਗੇ ਕਿ ਆਪਾਂ ਇੱਥੇ ਗੱਡੀ ਨਾ ਲਾਈਏ। ਕਿੰਨੀ ਪਾਰਕਿੰਗ, 30 ਰੁਪਏ ਦੀ ਪਾਰਕਿੰਗ ਆ ਸਾਰੀ। ਆਹ ਹੁਣ ਦੇਖੋ, ਆਹ ਗੱਡੀ ਆਊਗੀ ਤੇ ਮੈਂ ਨਿਕਲੂੰਗਾ, ਜੇ ਉੱਧਰੋਂ ਹੋਰ ਗੱਡੀ ਆ ਗਈ ਤੇ ਮੈਂ ਫੇਰ ਫਸੇ ਦਾ ਫਸਾ ਰਹਿ ਜਾਣਾ।
ਔਖਾ ਹੋ ਜਾਂਦਾ ਥੋੜਾ, ਹੋਰ ਕੋਈ ਚੱਕਰ ਨਹੀਂਗਾ। ਇਹ ਸਾਡੇ ਦਸੂਹੇ ਦਾ ਹੈਗਾ ਦਫ਼ਤਰ ਨਗਰ ਕੌਂਸਲ ਨਾ, ਜਿਹਨੂੰ ਮਿਊਨਿਸਪੈਲਿਟੀ ਕਮੇਟੀ ਕਹਿੰਦੇ ਆ ਨਾ, ਕਮੇਟੀ ਘਰ ਆ ਇਹ। ਤੇ ਇੱਥੇ ਭਾਈ ਦਾ ਘਰ ਆ। ਬਸ ਭਾਜੀ ਹੁਣਾਂ ਨੂੰ ਕਾਲ ਮੈਂ ਕਰਤੀ ਤੇ ਭਾਜੀ ਹੁਣੇ ਆਉਣ ਲੱਗੇ ਨੇ ਥੱਲੇ। ਸਾਡੇ ਭਾਈ ਸਾਹਿਬ ਹੁਣੇ ਆ ਗਏ ਨੇ। ਤੇ ਭਾਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਸਾਹਿਬ ਜੀ ਫਤਿਹ।
ਹੋਰ ਠੀਕ ਹੋ?
ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ। ਭਾਜੀ, ਮੈਨੂੰ ਗੱਲ ਦੱਸੋ ਇੱਕ। ਤੁਸੀਂ ਇੰਨੀ ਉੱਚੇ ਟਿੱਬੇ ਤੇ ਕੱਲ੍ਹ ਹੀ ਰਹਿਣ ਦੇ ਹੋ?
ਇੱਥੇ ਨਾ ਪਾਣੀ ਆਂਦਾ, ਨਾ ਪਾਣੀ ਰੁਕਦਾ।
ਹਾਂ।
ਨਾਲੇ ਨਜ਼ਰ ਰਹਿੰਦੀ ਸਾਰੇ ਪਾਸੇ।
ਇਹ ਵੈਸੇ ਇਹ ਦਸੂਹੇ ਸ਼ਹਿਰ ਨਾਲੋਂ ਇੰਨਾ ਉੱਚਾ ਟਿੱਬਾ ਕੱਲ੍ਹ ਹੀ ਭਾਜੀ ਇਹ?
ਕਹਿੰਦੇ ਭੀਮ ਨੇ ਇੱਧਰਲੇ ਪਾਸੇ ਕਹੀ ਪੁੱਟ ਕੇ ਤੇ ਉਹ ਤਲਾਅ ਵਾਲੀ ਮਿੱਟੀ ਇੱਧਰ ਸੁੱਟੀ ਸੀ।
ਅੱਛਾ।
ਤਾਂ ਕਰਕੇ।
ਕਿਆ ਬਾਤ ਹੈ, ਭੀਮ ਨੇ ਤੁਹਾਡਾ ਇਲਾਕਾ ਉੱਚਾ ਕਰਤਾ।
ਹਾਂਜੀ, ਇਲਾਕਾ ਉੱਚਾ ਕਰ ਦਿੱਤਾ। ਲੱਕ ਦੁਖੰਦਾ ਹੈ, ਪਰ ਸਾਡਾ ਇਲਾਕਾ ਉੱਚਾ ਕਰਤਾ।
ਠੀਕ।
ਚੜ੍ਹ ਚੜ੍ਹ ਕੇ ਲੱਕ ਦੁਖਣ ਲੱਗ ਜਾਂਦੇ। ਟਰੱਕ ਮੇਂ
ਇੱਥੇ ਟਰੱਕ ਮੇਂ ਟਰੱਕ ਵੱਜਾ ਹੈ। ਬੜਾ ਨੁਕਸਾਨ ਹੋ ਗਿਆ ਲੱਗਦਾ ਮੈਨੂੰ ਕਿ ਖਰਾਬ ਹੋਇਆ ਭਾਜੀ। ਵੱਜਾ ਆ, ਵੱਜਾ, ਵੱਜਾ ਆ, ਵੱਜਾ ਆ। ਉਹ ਦੂਜਾ ਪਾਸਾ ਵੱਜਾ ਆ। ਤੇ ਇੱਧਰ ਜਾਮ ਲੱਗਾ ਹੈ। ਆਪਾਂ ਜਾਮ ਲਾਤਾ ਭਾਜੀ, ਆਪਾਂ ਟਰੱਕ ਦੇਖਣ ਦੇ ਚੱਕਰ 'ਚ। ਪਾਣੀ ਦੇਖੋ ਭਾਜੀ ਕਿੰਨਾ ਯਾਰ।
ਇੱਥੇ ਕਿਤੇ ਕਿਤੇ ਪਾਣੀ ਹੁੰਦਾ, ਇਤਨਾ ਜ਼ਿਆਦਾ ਨਹੀਂ ਤਾਂ ਪਾਣੀ ਸੁੱਕੇ ਹੁੰਦਾ, ਤਾਂ ਪਾਣੀ ਛੱਡਿਆ ਹੋਣਾ ਪਿੱਛੋਂ ਨਾ।
ਹਾਂ। ਇਹ ਗੁਰਦੁਆਰਾ ਸਾਹਿਬ ਹੈਗਾ ਭਾਈ ਮੰਝ ਜੀ ਦਾ, ਤੇ ਇੱਥੇ ਨਾ ਰਸ ਦਾ ਲੰਗਰ ਲੱਗਦਾ ਹੈ। ਤੇ ਆਪਾਂ ਕਈ ਵਾਰ ਲੰਘੇ ਤੇ ਰਸ ਨਹੀਂ ਮਿਲੀ, ਤੇ ਅੱਜ ਰਸ ਮਿਲਣੀ ਹੈ, ਮਿਲਾਉਂਦਾ ਹੀ ਇੱਥੇ ਦਾ ਰਸ ਪੀਣੇ ਆਪਾਂ।
ਲੈ, ਕਿਆ ਬਾਤ ਹੈ।
ਇਹ ਰਸ ਇਤਿਹਾਸਿਕ ਜਗ੍ਹਾ ਆ ਗਈ ਜਿੱਥੇ ਸਾਡੀ ਗੱਡੀ ਵੱਜੀ ਸੀ।
ਇਹ ਸਾਡੇ ਵਾਸਤੇ ਟੋਲ ਪਲਾਜ਼ਾ ਨਹੀਂ ਹੈ, ਸਾਡੇ ਵਾਸਤੇ ਟੁੱਲ ਪਲਾਜ਼ਾ ਹੈ।
ਸਹੀ ਗੱਲ ਆ।
ਕਿਉਂਕਿ ਇੱਥੇ ਬੰਦਾ ਟੁੱਲ ਹੋ ਕੇ ਸਾਡੇ 'ਚ ਵੱਜਾ ਹੈ।
ਸਹੀ ਗੱਲ ਆ। ਤੇ ਆ ਗਿਆ ਸਾਹਮਣੇ ਟੋਲ ਪਲਾਜ਼ਾ। ਮੇਰੇ ਵਾਸਤੇ ਭਾਜੀ ਇਤਿਹਾਸਿਕ ਹੀ ਬਣ ਗਈ ਇਹ।
ਸਹੀ ਗੱਲ ਹੈ। ਇਹਨਾਂ ਨੂੰ ਇਹ ਕਹਿੰਦੇ ਆ, ਭਾਈ ਸਾਹਿਬ ਜੀ, ਇੱਥੇ ਗੁਰਦੁਆਰਾ ਬਣਾਓ।
ਆਹੋ, ਗੁਰਦੁਆਰਾ 7251 ਗੱਡੀ ਦਾ ਨੰਬਰ।
ਹਾਂ।
ਗੁਰਦੁਆਰਾ ਕਿਹੜਾ ਜੀ? ਅੱਛਾ, ਇਹ ਪਿੰਡ ਦੇ, ਸ਼ਹਿਰ ਦੇ ਗੁਰਦੁਆਰਾ ਹੋਣਾ ਨਾ ਇਹ। ਤੇ ਯਾਰ, ਮੈਂ ਕੀ ਕਹਿਣਾ, ਮੈਂ ਚੇਤੇ ਭੁੱਲ ਗਿਆ। ਉਹ ਪਹੁੰਚ ਗਏ ਥਾਣੇ।
ਚਲੋ ਜੀ।
ਤੇ ਅੰਦਰ ਜਾ ਕੇ ਦੇਖਦੇ ਹਾਂ ਕੀ ਗੱਲਬਾਤ ਹੁੰਦੀ ਹੈ ਹੁਣ, ਕੀ ਬਣਦਾ, ਕੀ ਨਹੀਂ ਬਣਦਾ।